ਸਤਿ ਸ਼੍ਰੀ ਅਕਾਲ, ਮੈਂ ਹਾਂ ਕਮਲਪਾਲ ਸਿੰਘ, ਤੁਸੀਂ ਵੇਖ ਰਹੇ ਹੋ American Time TV. ਲੈ ਕੇ ਹਾਜ਼ਰ ਹਾਂ Speed News. ਆਓ ਫਿਰ ਝਾਤ ਪਾਉਂਦੇ ਹਾਂ ਪਹਿਲੀ ਖਬਰ ਤੇ। ਇੱਕ ਪਾਸੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਲਗਾਤਾਰ ਭਾਰਤ ਪਾਕ ਸਣੇ ਕਈ ਦੇਸ਼ਾਂ ਦੇ ਵਿਚਾਲੇ ਜੰਗਾਂ ਰੁਕਵਾਉਣ ਦਾ ਦਾਅਵਾ ਕਰਦੇ ਨਜ਼ਰ ਆ ਰਹੇ ਨੇ ਤੇ ਪਰ ਹੁਣ ਉੱਥੇ ਹੀ ਅਮਰੀਕਾ ਦਾ ਆਪਣੇ ਦੱਖਣੀ ਅਮਰੀਕੀ ਗੁਆਂਢੀ ਦੇਸ਼ ਵੈਨਜ਼ੂਏਲਾ ਦੇ ਨਾਲ ਲਗਾਤਾਰ ਤਣਾਅ ਵਧਦਾ ਜਾ ਰਿਹਾ। ਅਮਰੀਕਾ ਨੇ ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਦੂਰੋ ਉੱਤੇ ਫੌਜੀ ਦਬਾਅ ਵਧਾਉਣ ਦੇ ਲਈ ਇੱਕ ਹੋਰ ਵੱਡਾ ਕਦਮ ਚੁੱਕਿਆ ਤੇ ਕੈਰੀਬੀਆਈ ਦੇਸ਼ ਤ੍ਰਿਨੀਦਾਦ ਅਤੇ ਟੋਬੈਗੋ ਦੇ ਵਿੱਚ ਆਪਣਾ ਮਿਜ਼ਾਈਲ ਵਿਨਾਸ਼ਕ ਯੂਐਸਐਸ ਗ੍ਰੇਵਲੀ ਤੈਨਾਤ ਕੀਤਾ। ਅਧਿਕਾਰੀਆਂ ਨੇ ਦੱਸਿਆ ਕਿ ਵਿਸ਼ਾਲ ਜੰਗੀ ਬੇੜਾ ਦੋਵਾਂ ਦੇਸ਼ਾਂ ਦੇ ਅਭਿਆਸ ਕਰਨ ਲਈ ਵੀਰਵਾਰ ਤੱਕ ਤ੍ਰਿਨੀਦਾਦ ਅਤੇ ਟੋਬੈਗੋ ਦੇ ਵਿੱਚ ਹੀ ਰਹੇਗਾ। ਤੇ ਇਸ ਤੋਂ ਪਹਿਲਾਂ ਅਮਰੀਕਾ ਯੂਐਸਐਸ ਗੈਰਾਲਡ ਆਰ ਫੋਰਡ ਨਾਮ ਦਾ ਜਹਾਜ਼ ਕੈਰੀਅਰ ਵੀ ਵੈਨਜ਼ੂਏਲਾ ਵੱਲ ਭੇਜ ਚੁੱਕਾ ਹੈ ਤੇ ਰਾਸ਼ਟਰਪਤੀ ਮਦੂਰੋ ਨੇ ਅਮਰੀਕੀ ਕਾਰਵਾਈ ਦੀ ਸਖਤ ਆਲੋਚਨਾ ਕੀਤੀ ਹੈ। ਉਹਨਾਂ ਨੇ ਜਹਾਜ਼ ਕੈਰੀਅਰ ਦੇ ਅੱਗੇ ਵਧਣ ਨੂੰ ਆਪਣੀ ਸਰਕਾਰ ਵਿਰੁੱਧ ਨਵੀਂ ਜੰਗ ਛੇੜਨ ਦਾ ਅਮਰੀਕੀ ਸਰਕਾਰ ਦਾ ਯਤਨ ਦੱਸਿਆ। ਟਰੰਪ ਸਰਕਾਰ ਲੰਮੇ ਸਮੇਂ ਤੋਂ ਮਾਦੂਰੋ ਦੀ ਅਗਵਾਈ ਵਾਲੀ ਵੈਨਜ਼ੂਏਲਾ ਸਰਕਾਰ ਉੱਤੇ ਨਸ਼ਾ ਤਸਕਰਾਂ ਨੂੰ ਸ਼ਰਨ ਦੇਣ ਦਾ ਦੋਸ਼ ਲਗਾਉਂਦੀ ਰਹੀ ਹੈ। ਅਮਰੀਕਾ ਦੇ ਵਿੱਚ ਸਿੱਖ ਡਰਾਈਵਰਾਂ ਦੇ ਨਾਲ ਜੁੜੇ ਦੋ ਭਿਆਨਕ ਸੜਕ ਹਾਦਸਿਆਂ ਤੋਂ ਬਾਅਦ ਉਹਨਾਂ ਨੂੰ ਜਾਰੀ ਕੀਤੇ ਗਏ ਡਰਾਈਵਿੰਗ ਲਾਇਸੈਂਸ ਸਵਾਲਾਂ ਦੇ ਘੇਰੇ ਵਿੱਚ ਆ ਚੁੱਕੇ ਨੇ। ਇਹਨਾਂ ਦੋਵੇਂ ਸੜਕ ਹਾਦਸਿਆਂ ਦੇ ਵਿੱਚ ਡਰਾਈਵਰਾਂ ਦੀ ਲਾਪਰਵਾਹੀ ਕਾਰਨ ਛੇ ਲੋਕਾਂ ਦੀ ਮੌਤ ਹੋਈ ਹੈ ਤੇ ਦੋਵੇਂ ਹੀ ਡਰਾਈਵਰ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸਨ। ਇਹਨਾਂ ਹਾਦਸਿਆਂ ਤੋਂ ਬਾਅਦ ਅਮਰੀਕਾ ਦੇ ਵਿੱਚ ਹੋਏ ਇੱਕ ਵਿਆਪਕ ਸੰਘੀ ਆਡਿਟ ਦੇ ਵਿੱਚ ਪਾਇਆ ਗਿਆ ਕਿ ਅਜਿਹੇ ਡਰਾਈਵਰਾਂ ਨੂੰ ਵਪਾਰਕ ਡਰਾਈਵਿੰਗ ਲਾਇਸੈਂਸ ਜਾਰੀ ਕਰਨ ਦੇ ਵਿੱਚ ਭਾਰੀ ਬੇਨਿਯਮੀਆਂ ਪਾਈਆਂ ਗਈਆਂ ਨੇ, ਜਿਸ ਕਾਰਨ ਅਮਰੀਕਾ ਦੇ ਵਿੱਚ ਕੰਮ ਕਰਨ ਵਾਲੇ ਭਾਰਤ ਤੋਂ ਆਏ ਇੱਕ ਲੱਖ ਤੋਂ ਵੱਧ ਪ੍ਰਵਾਸੀ ਟਰੱਕ ਡਰਾਈਵਰ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਉਹਨਾਂ ਦੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਨੇ ਅਮਰੀਕਾ ਦੇ ਵਿੱਚ ਨਵੀਂ ਬਹਿਸ ਛੇੜ ਦਿੱਤੀ ਹੈ ਤੇ ਫਲੋਰੀਡਾ ਵਿੱਚ ਟਰੱਕ ਡਰਾਈਵਰਾਂ ਨਾਲ ਜੁੜੇ ਦੋ ਹਾਈ ਪ੍ਰੋਫਾਈਲ ਭਿਆਨਕ ਹਾਦਸਿਆਂ ਨੇ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਵਿਰੁੱਧ ਰੈਗੂਲੇਟਰੀ ਕਾਰਵਾਈ ਦਾ ਰਸਤਾ ਖੋਲ੍ਹ ਦਿੱਤਾ ਹੈ। ਟੈਕਨੋਲੋਜੀ ਕੰਪਨੀ ਮੈਟਾ ਨੇ ਆਸਟ੍ਰੇਲੀਆ ਦੇ ਵਿੱਚ ਗੋਪਨੀਯਤਾ ਉਲੰਘਣਤਾਵਾਂ ਤੋਂ ਪ੍ਰਭਾਵਿਤ ਉਪਭੋਗਤਾਵਾਂ ਦੇ ਲਈ ਪੰਜਾਹ ਮਿਲੀਅਨ ਆਸਟ੍ਰੇਲੀਆਈ ਡਾਲਰ ਯਾਨੀ ਕਿ ਲਗਭਗ ਦੋ ਸੌ ਸੱਤਰ ਕਰੋੜ ਦਾ ਮੁਆਵਜ਼ਾ ਫੰਡ ਲਾਂਚ ਕੀਤਾ। ਇਹ ਦੇਸ਼ ਦੇ ਇਤਿਹਾਸ 'ਚ ਸਭ ਤੋਂ ਛੋਟਾ ਡਾਟਾ ਗੋਪਨੀਯਤਾ ਭੁਗਤਾਨ ਪ੍ਰੋਗਰਾਮ ਮੰਨਿਆ ਜਾ ਰਿਹਾ। ਲਗਭਗ ਤਿੰਨ ਲੱਖ ਗਿਆਰਾਂ ਹਜ਼ਾਰ ਫੇਸਬੁੱਕ ਉਪਭੋਗਤਾ ਇਸ ਫੰਡ ਦੇ ਮੁਆਵਜ਼ੇ ਲਈ ਯੋਗ ਨੇ ਤੇ ਦਾਅਵੇ ਦਾਇਰ ਕਰਨ ਦੀ ਆਖਰੀ ਮਿਤੀ ਇਕੱਤੀ ਦਸੰਬਰ ਵੀਹ ਸੌ ਪੱਚੀ ਹੈ ਤੇ ਜਿਸ ਦੀ ਅਦਾਇਗੀ ਵੀਹ ਸੌ ਛੱਬੀ ਦੇ ਮੱਧ ਵਿੱਚ ਸ਼ੁਰੂ ਹੋਵੇਗੀ। ਇਹ ਮੁਆਵਜ਼ਾ ਬਦਨਾਮ ਕੈਂਬਰਿਜ ਐਨਾਲਿਟਿਕਾ ਡਾਟਾ ਲੀਕ ਸਕੈਂਡਲ ਦੇ ਨਾਲ ਸੰਬੰਧਿਤ ਹੈ, ਜਿਸ ਵਿੱਚ ਬ੍ਰਿਟਿਸ਼ ਡਾਟਾ ਕੰਪਨੀ ਨੇ ਦੋ ਹਜ਼ਾਰ ਦਸ ਦੇ ਦਹਾਕੇ ਵਿੱਚ ਸਤਾਸੀ ਮਿਲੀਅਨ ਫੇਸਬੁੱਕ ਪ੍ਰੋਫਾਈਲਾਂ ਤੋਂ ਨਿੱਜੀ ਜਾਣਕਾਰੀ ਪ੍ਰਾਪਤ ਕੀਤੀ ਸੀ। ਅਮਰੀਕਾ ਦੇ ਵਿੱਚ ਇਸ ਮਾਮਲੇ ਵਿੱਚ ਮੈਟਾ ਨੂੰ ਪੰਜ ਬਿਲੀਅਨ ਡਾਲਰ ਦਾ ਜੁਰਮਾਨਾ ਲਗਾਇਆ ਗਿਆ ਸੀ ਅਤੇ ਸੱਤ ਸੌ ਪੱਚੀ ਮਿਲੀਅਨ ਡਾਲਰ ਦਾ ਮੁਆਵਜ਼ਾ ਪ੍ਰੋਗਰਾਮ ਦਿੱਤਾ ਗਿਆ ਸੀ। ਰਿਸ਼ਵਤ ਕੇਸ ਦੇ ਵਿੱਚ ਫੜੇ ਗਏ ਪੰਜਾਬ ਦੇ ਰੋਪੜ ਰੇਂਜ ਦੇ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਵੱਡਾ ਵਿਦੇਸ਼ੀ ਕਨੈਕਸ਼ਨ ਸਾਹਮਣੇ ਆਇਆ। ਚਰਚਾ ਹੈ ਕਿ ਭੁੱਲਰ ਆਪਣੀ ਡਿਊਟੀ ਦੌਰਾਨ ਹੀ ਕਰੀਬ ਦਸ ਵਾਰ ਦੁਬਈ ਦੀ ਯਾਤਰਾ ਉੱਤੇ ਗਏ ਸਨ ਤੇ ਕੇਂਦਰੀ ਜਾਂਚ ਬਿਊਰੋ ਨੇ ਇਸ ਸੰਬੰਧੀ ਉਹਨਾਂ ਦਾ ਪਾਸਪੋਰਟ ਆਪਣੇ ਕਬਜ਼ੇ ਵਿੱਚ ਲਿਆ ਹੋਇਆ। ਸੀਬੀਆਈ ਦੇ ਅਧਿਕਾਰਤ ਸੂਤਰਾਂ ਅਨੁਸਾਰ ਭੁੱਲਰ ਦੇ ਦੁਬਈ ਦੇ ਵਿੱਚ ਦੋ ਅਤੇ ਕੈਨੇਡਾ ਦੇ ਵਿੱਚ ਤਿੰਨ ਫਲੈਟ ਹੋਣ ਦੀ ਪਛਾਣ ਕੀਤੀ ਗਈ ਹੈ ਤੇ ਇਸ ਤੋਂ ਇਲਾਵਾ ਸੀਬੀਆਈ ਨੇ ਲੁਧਿਆਣਾ ਵਿੱਚ ਲਗਭਗ ਪਚਵੰਜਾ ਏਕੜ ਜ਼ਮੀਨ ਅਤੇ ਮਾਛੀਵਾੜਾ ਖੇਤਰ ਵਿੱਚ ਵੀਹ ਦੁਕਾਨਾਂ ਬਾਰੇ ਵੀ ਜਾਣਕਾਰੀ ਪ੍ਰਾਪਤ ਕੀਤੀ ਹੈ। ਸੀਬੀਆਈ ਨੂੰ ਸ਼ੱਕ ਹੈ ਕਿ ਭੁੱਲਰ ਨੇ ਆਪਣੇ ਕਾਰਜਕਾਲ ਦੌਰਾਨ ਵਿਦੇਸ਼ਾਂ ਵਿੱਚ ਜਾਇਦਾਦਾਂ ਹਾਸਲ ਕੀਤੀਆਂ ਨੇ ਤੇ ਸੀਬੀਆਈ ਸੂਤਰਾਂ ਦਾ ਕਹਿਣਾ ਇਹ ਵੀ ਹੈ ਕਿ ਏਜੰਸੀ ਹੁਣ ਇਹਨਾਂ ਸਾਰੀਆਂ ਜਾਇਦਾਦਾਂ ਦੇ ਸਰੋਤਾਂ ਦੀ ਜਾਂਚ ਕਰ ਰਹੀ ਹੈ ਤੇ ਕੀ ਇਹ ਕਿਸੇ ਹੋਰ ਦੇ ਨਾਮ ਉੱਤੇ ਖਰੀਦੀਆਂ ਗਈਆਂ ਸਨ। ਆਉਣ ਵਾਲੇ ਦਿਨਾਂ ਦੇ ਵਿੱਚ ਭੁੱਲਰ ਦੀਆਂ ਜਾਇਦਾਦਾਂ ਬਾਰੇ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਵੀ ਹੈ। ਓ ਐਨ ਜੀ ਸੀ ਵਿਦੇਸ਼ ਲਿਮਟਿਡ ਨੇ ਅਮਰੀਕਾ ਦੇ ਵੱਲੋਂ ਰੂਸੀ ਤੇਲ ਖੇਤਰ ਉੱਤੇ ਪਾਬੰਦੀ ਲਾਏ ਜਾਣ ਤੋਂ ਬਾਅਦ ਕਾਨੂੰਨੀ ਰਾਏ ਮੰਗੀ ਹੈ। ਇਸ ਤੇਲ ਖੇਤਰ ਦੇ ਵਿੱਚ ਭਾਰਤੀ ਕੰਪਨੀਆਂ ਦੇ ਗੱਠਜੋੜ ਦੀ ਉਣੰਜਾ ਦਸ਼ਮਲਵ ਨੌਂ ਫੀਸਦੀ ਹਿੱਸੇਦਾਰੀ ਹੈ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬਾਈ ਅਕਤੂਬਰ ਨੂੰ ਰੂਸ ਦੀਆਂ ਦੋ ਸਭ ਤੋਂ ਵੱਡੀਆਂ ਪੈਟਰੋਲੀਅਮ ਕੰਪਨੀਆਂ ਰੋਸਨੈਫਟ ਅਤੇ ਲੁਕ ਆਇਲ ਖਿਲਾਫ ਨਵੀਆਂ ਪਾਬੰਦੀਆਂ ਦਾ ਐਲਾਨ ਕੀਤਾ ਤਾਂ ਕਿ ਰੂਸ ਉੱਤੇ ਯੂਕਰੇਨ ਨਾਲ ਜੰਗ ਖਤਮ ਕਰਨ ਦਾ ਦਬਾਅ ਬਣਾਇਆ ਜਾ ਸਕੇ। ਇਸ ਦੇ ਤਹਿਤ ਅਮਰੀਕੀ ਵਿੱਤ ਵਿਭਾਗ ਦੇ ਵਿਦੇਸ਼ੀ ਜਾਇਦਾਦ ਕੰਟਰੋਲ ਦਫ਼ਤਰ ਨੇ ਰੂਸ ਸਥਿਤ ਰੋਸਨੈਫਟ ਅਤੇ ਲੁਕ ਆਇਲ ਦੀਆਂ ਕਈ ਸਹਾਇਕ ਕੰਪਨੀਆਂ ਨੂੰ ਬੈਨ ਕਰ ਦਿੱਤਾ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਦੀ ਪ੍ਰਤੱਖ ਜਾਂ ਅਪ੍ਰਤੱਖ ਤੌਰ ਉੱਤੇ ਪੰਜਾਹ ਫੀਸਦੀ ਜਾਂ ਉਸ ਤੋਂ ਵੱਧ ਹਿੱਸੇਦਾਰੀ ਸੀ। ਇਸ ਤਰ੍ਹਾਂ ਪਾਬੰਦੀਸ਼ੁਦਾ ਸਹਾਇਕ ਕੰਪਨੀਆਂ ਦੀ ਸੂਚੀ ਵਿੱਚ ਸੀ ਜੇ ਐਸ ਸੀ ਵੰਕੋਰ ਨੈਫਟ ਸ਼ਾਮਲ ਹੈ, ਜਿਸ ਵਿੱਚ ਓ ਵੀ ਐਲ ਦੀ ਛੱਬੀ ਫੀਸਦੀ ਹਿੱਸੇਦਾਰੀ ਹੈ ਅਤੇ Oil India Limited, Indian Oil Corporation ਅਤੇ ਭਾਰਤ ਪੈਟਰੋਲ ਰਿਸੋਰਸਿਜ਼ ਲਿਮਟਿਡ ਦੇ ਇੱਕ ਭਾਰਤੀ ਗੱਠਜੋੜ ਦੇ ਕੋਲ ਤੇਈ ਦਸ਼ਮਲਵ ਨੌਂ ਫੀਸਦੀ ਹਿੱਸੇਦਾਰੀ ਹੈ। ਬਾਕੀ ਪੰਜਾਹ ਦਸ਼ਮਲਵ ਇੱਕ ਫੀਸਦੀ ਹਿੱਸੇਦਾਰੀ ਰੋਸ ਨੈਫਟ ਦੇ ਕੋਲ ਹੈ। ਬੀਤੇ ਦਿਨੀ ਤਜਾਕਿਸਤਾਨ ਦੇ ਵਿੱਚ ਬੇਹੱਦ ਮੁਸ਼ਕਲ ਤੇ ਅਣਮਨੁੱਖੀ ਹਾਲਾਤਾਂ ਦੇ ਵਿੱਚ ਕੰਮ ਕਰਨ ਲਈ ਮਜਬੂਰ ਕੀਤੇ ਗਏ ਸੱਤ ਪੰਜਾਬੀ ਨੌਜਵਾਨਾਂ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋਈ ਸੀ, ਜਿਨ੍ਹਾਂ ਦੀ ਅੱਜ ਦੁਪਹਿਰ ਦੋ ਵਜੇ ਭਾਰਤ ਵਾਪਸੀ ਹੋਈ ਹੈ ਤੇ ਇਹ ਸਾਰੇ ਨੌਜਵਾਨ ਅੱਜ ਦੁਪਹਿਰ ਨੂੰ ਇੰਦਰਾ ਗਾਂਧੀ ਇੰਟਰਨੈਸ਼ਨਲ ਹਵਾਈ ਅੱਡੇ ਦਿੱਲੀ ਵਿਖੇ ਪਹੁੰਚਣਗੇ ਤੇ ਜਿੱਥੋਂ ਉਹ ਅੱਗੇ ਪੰਜਾਬ ਦੇ ਲਈ ਰਵਾਨਾ ਹੋਣਗੇ। ਇਹਨਾਂ ਨੌਜਵਾਨਾਂ ਵਿੱਚ ਅਵਤਾਰ ਸਿੰਘ ਢੇਰ, ਗੁਰਪ੍ਰੀਤ ਸਿੰਘ, ਹਰਵਿੰਦਰ ਸਿੰਘ ਪਿੰਡ ਮੌੜਾ, ਮਨਜੀਤ ਸਿੰਘ ਘਨੌਲੀ, ਅਮਰਜੀਤ ਸਿੰਘ ਪਿੰਡ ਬ੍ਰਹਮਪੁਰ ਅਤੇ ਹਰਦੀਪ ਸਿੰਘ ਪਿੰਡ ਪੱਤੀ ਸ਼ਾਮਲ ਨੇ, ਜਿਨ੍ਹਾਂ ਨੇ ਸਾਂਝੇ ਤੌਰ ਤੇ ਖੁਲਾਸਾ ਕੀਤਾ ਸੀ ਕਿ ਉਹਨਾਂ ਨੂੰ ਧੋਖੇ ਨਾਲ ਇੱਥੇ ਭੇਜਿਆ ਗਿਆ। ਉਹਨਾਂ ਨੂੰ ਨੰਗਲ ਦੇ ਇੱਕ ਟਰੈਵਲ ਏਜੰਟ ਦੇ ਵੱਲੋਂ ਤਜਾਕਿਸਤਾਨ ਦੇ ਵਿੱਚ ਡਰਾਈਵਿੰਗ ਦਾ ਕੰਮ ਦਿਵਾਉਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉੱਥੇ ਉਹਨਾਂ ਤੋਂ ਸਖਤ ਮਜ਼ਦੂਰੀ ਕਰਵਾਈ ਗਈ ਅਤੇ ਉਹਨਾਂ ਨੂੰ ਨਾ ਤਾਂ ਸਹੀ ਪੈਸੇ ਦਿੱਤੇ ਗਏ ਤੇ ਨਾ ਹੀ ਰਹਿਣ ਦੇ ਲਈ ਚੰਗੀ ਜਗ੍ਹਾ ਦਿੱਤੀ ਗਈ। ਇਹਨਾਂ ਨੌਜਵਾਨਾਂ ਨੇ ਉੱਨੀ ਅਕਤੂਬਰ ਨੂੰ ਇੱਕ ਵੀਡੀਓ ਵੀ ਜਾਰੀ ਕੀਤੀ ਸੀ ਤੇ ਜਿਸ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਉਹਨਾਂ ਨੂੰ ਭਾਰਤ ਦੇ ਇੱਕ ਧੋਖੇਬਾਜ਼ ਏਜੰਟ ਨੇ ਚੰਗੇ ਕੰਮ ਦਾ ਝਾਂਸਾ ਦੇ ਕੇ ਤਜਾਕਿਸਤਾਨ ਭੇਜ ਦਿੱਤਾ ਤੇ ਰੋਗੋਨ ਸ਼ਹਿਰ ਦੇ ਵਿੱਚ ਉਹਨਾਂ ਦੇ ਮਾਲਕਾਂ ਵੱਲੋਂ ਉਹਨਾਂ ਨਾਲ ਕਾਫੀ ਮਾੜਾ ਵਤੀਰਾ ਕੀਤਾ ਜਾ ਰਿਹਾ ਹੈ। ਪੈਰਿਸ ਦੇ ਮਸ਼ਹੂਰ ਲੂਵਰ ਮਿਊਜ਼ੀਅਮ ਤੋਂ ਸ਼ਾਹੀ ਗਹਿਣਿਆਂ ਦੀ ਚੋਰੀ ਦੇ ਮਾਮਲਿਆਂ ਵਿੱਚ ਕਈ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੈਰਿਸ ਦੇ ਸਰਕਾਰੀ ਵਕੀਲ ਨੇ ਐਤਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ ਤੇ ਵਕੀਲ ਨੇ ਕਿਹਾ ਕਿ ਜਾਂਚਕਰਤਾਵਾਂ ਨੇ ਸ਼ਨੀਵਾਰ ਸ਼ਾਮ ਨੂੰ ਇਹ ਗ੍ਰਿਫਤਾਰੀਆਂ ਕੀਤੀਆਂ ਨੇ। ਉਹਨਾਂ ਅੱਗੇ ਕਿਹਾ ਕਿ ਹਿਰਾਸਤ ਦੇ ਵਿੱਚ ਲਏ ਗਏ ਵਿਅਕਤੀਆਂ ਦੇ ਵਿੱਚੋਂ ਇੱਕ ਹਵਾਈ ਅੱਡੇ ਉੱਤੇ ਦੇਸ਼ ਛੱਡਣ ਦੀ ਤਿਆਰੀ ਕਰ ਰਿਹਾ ਸੀ। ਫਰਾਂਸੀਸੀ ਮੀਡੀਆ ਨੇ ਇਹ ਖਬਰ ਦਿੱਤੀ ਸੀ ਕਿ ਦੋ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੈਰਿਸ ਦੇ ਵਕੀਲ ਲਾਰੇ ਬੈਕੂਆ ਨੇ ਗ੍ਰਿਫਤਾਰੀਆਂ ਦੀ ਗਿਣਤੀ ਦੀ ਪੁਸ਼ਟੀ ਨਹੀਂ ਕੀਤੀ ਅਤੇ ਨਾ ਹੀ ਇਹ ਦੱਸਿਆ ਕਿ ਗਹਿਣੇ ਬਰਾਮਦ ਹੋਏ ਜਾਂ ਨਹੀਂ। ਪਿਛਲੇ ਐਤਵਾਰ ਸਵੇਰੇ ਚੋਰਾਂ ਨੇ ਅੱਠ ਮਿੰਟ ਤੋਂ ਵੀ ਘੱਟ ਸਮੇਂ ਵਿੱਚ ਦਸ ਦਸ਼ਮਲਵ ਦੋ ਕਰੋੜ ਡਾਲਰ ਦੇ ਗਹਿਣੇ ਚੋਰੀ ਕਰ ਲਏ ਸਨ।
ਹਾਲੀਵੁੱਡ ਦੀ ਮਸ਼ਹੂਰ ਅਦਾਕਾਰ ਜੂਨ ਲਾਕਹਾਰਟ, ਜਿਨ੍ਹਾਂ ਨੇ ਟੈਲੀਵਿਜ਼ਨ ਸੀਰੀਜ਼ ਲੈਸੀ ਅਤੇ ਲੌਸਟ ਇਨ ਸਪੇਸ ਦੇ ਵਿੱਚ ਪਿਆਰ ਅਤੇ ਮਮਤਾ ਭਰੀ ਮਾਂ ਦਾ ਕਿਰਦਾਰ ਨਿਭਾ ਕੇ ਲੱਖਾਂ ਦਰਸ਼ਕਾਂ ਦੇ ਦਿਲ ਜਿੱਤੇ, ਉਹ ਦਾ ਸੌ ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਉਹ ਸੈਂਟਾ ਮੋਨਿਕਾ, ਕੈਲੀਫੋਰਨੀਆ ਦੇ ਵਿੱਚ ਆਪਣੇ ਘਰ ਦੇ ਵਿੱਚ ਕੁਦਰਤੀ ਕਾਰਨਾਂ ਨਾਲ ਦੁਨੀਆ ਛੱਡ ਗਈ ਤੇ ਪਰਿਵਾਰਕ ਬੁਲਾਰੇ ਲਾਇਲ ਗ੍ਰੈਗਰੀ ਨੇ ਦੱਸਿਆ ਕਿ ਉਹ ਅਖੀਰਲੇ ਸਮੇਂ ਤੱਕ ਖੁਸ਼ ਅਤੇ ਸਰਗਰਮ ਰਹੀ ਹੈ। ਜੂਨ ਲਾਕਹਾਰਟ ਪ੍ਰਸਿੱਧ ਅਦਾਕਾਰ ਜੀਨ ਲਾਕਹਾਰਟ ਦੀ ਧੀ ਸੀ ਤੇ ਉਹਨਾਂ ਨੇ ਉੱਨੀ ਸੌ ਅਠਵੰਜਾ ਤੋਂ ਲੈ ਕੇ ਉੱਨੀ ਸੌ ਚੌਂਹਠ ਤੱਕ ਸੀ ਬੀ ਐਸ ਦੀ ਸੀਰੀਜ਼ ਲੈਸੀ ਦੇ ਵਿੱਚ ਰੂਥ ਮਾਰਟਿਨ ਦਾ ਕਿਰਦਾਰ ਨਿਭਾਇਆ ਤੇ ਇਸ ਤੋਂ ਬਾਅਦ ਉੱਨੀ ਸੌ ਪੈਂਹਠ ਤੋਂ ਉੱਨੀ ਸੌ ਅਠਾਹਠ ਤੱਕ ਉਹਨਾਂ ਨੇ ਲੌਸਟ ਇਨ ਸਪੇਸ ਵਿੱਚ ਮੌਰੀਨ ਰੋਬਿਨਸਨ ਦਾ ਕਿਰਦਾਰ ਨਿਭਾ ਕੇ ਪ੍ਰਸ਼ੰਸਕਾਂ ਦੇ ਦਿਲਾਂ ਵਿੱਚ ਅਮਿੱਟ ਛਾਪ ਛੱਡੀ ਹੈ। ਜੂਨ ਲਾਕਹਾਰਟ ਉੱਨੀ ਸੌ ਅਠੱਤੀ ਦੀ ਫਿਲਮ ਏ ਕ੍ਰਿਸਮਸ ਕਾਰੋਲ ਦੇ ਵਿੱਚ ਪਹਿਲੀ ਵਾਰ ਸਕਰੀਨ ਉੱਤੇ ਨਜ਼ਰ ਆਈ ਸੀ ਤੇ ਬਾਅਦ ਵਿੱਚ ਉਹ ਕਈ ਫਿਲਮਾਂ ਅਤੇ ਟੀਵੀ ਸ਼ੋਜ਼ ਦਾ ਹਿੱਸਾ ਵੀ ਬਣੀ ਹੈ। ਅੱਜ ਲਈ ਇੰਨਾ ਹੀ, ਦੁਬਾਰਾ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਧੰਨਵਾਦ।